ਚਿੱਟਾ ਵੇਚਣ ਵਾਲਿਆਂ ਦੇ ਹੌਸਲੇ ਹੋਏ ਬੁਲੰਦ, ਛੋਟੇ-ਛੋਟੇ ਮੁੰਡਿਆਂ ਨੂੰ ਹੀ ਚਿੱਟੇ ਦੇ ਕੰਮ ਤੇ ਲਗਾਇਆ। ਚਿੱਟਾ ਵੇਚਣ ਵਾਲਿਆਂ ਦੇ ਹੌਸਲੇ ਹੁਣ ਇੰਨੇ ਬੁਲੰਦ ਨੇ ਕਿ ਉਹ ਛੋਟੇ ਛੋਟੇ ਬੱਚਿਆਂ ਨੂੰ ਹੀ ਆਪਣੇ ਨਾਲ ਚਿੱਟਾ ਵੇਚਣ ਤੇ ਲਗਾ ਰਹੇ ਨੇ ਤਾਂ ਕਿ ਉਹਨਾਂ ਤੇ ਕੋਈ ਸ਼ੱਕ ਨਾ ਕਰ ਸਕੇ। ਐਸਾ ਹੀ ਇੱਕ ਮਾਮਲਾ ਸੋਢੀ ਨਗਰ ਦਾ ਸਾਹਮਣੇ ਆਇਆ ਹੈ, ਜਿੱਥੇ ਦੇ ਰਹਿਣ ਵਾਲੇ ਗੱਬਰ ਸਿੰਘ, ਜੋ ਕਿ ਦਿਹਾੜੀ ਮਜ਼ਦੂਰੀ ਕਰਦਾ ਹੈ ਅਤੇ ਉਸ ਦੇ ਦੋ ਬੱਚੇ ਨੇ। ਜਦ ਬੱਚੇ ਸਕੂਲੋਂ ਵਾਪਸ ਆਉਂਦੇ ਨੇ ਤਾਂ ਗੁਆਂਢ ਵਿੱਚ ਰਹਿਣ ਵਾਲੇ ਉਸ ਦੇ ਬੱਚਿਆਂ ਨੂੰ ਚਿੱਟਾ ਵੇਚਣ ਵਾਸਤੇ ਨਾਲ ਲੈ ਜਾਂਦੇ ਨੇ। ਇਸ ਬਾਬਤ ਜਦ ਬੱਚਿਆਂ ਦੇ ਪਿਤਾ ਗੱਬਰ ਨੂੰ ਪਤਾ ਚੱਲਿਆ ਤਾਂ ਉਸਨੇ ਆਪਣੇ ਬੱਚੇ ਨੂੰ ਝਿੜਕਿਆ ਤਾਂ ਕਿ ਉਹ ਇਸ ਗਲਤ ਰਾਹ ਤੇ ਨਾ ਪਵੇ, ਪਰ ਚਿੱਟਾ ਵੇਚਣ ਵਾਲਿਆਂ ਨੂੰ ਇਹ ਗੱਲ ਨਾ ਗਵਾਰਾ ਗੁਜ਼ਰੀ ਅਤੇ ਆਪਣੇ ਬੱਚੇ ਨੂੰ ਝਿੜਕ ਰਹੇ ਪਿਤਾ ਤੇ ਹੀ ਗੁਆਂਢੀ ਵੱਲੋਂ ਇੱਟਾਂ ਰੋੜਿਆਂ ਨਾਲ ਹਮਲਾ ਕਰ ਦਿੱਤਾ ਗਿਆ ਅਤੇ ਇੱਟਾਂ ਮਾਰ-ਮਾਰ ਕੇ ਉਸ ਦਾ ਸਿਰ ਪਾੜ ਦਿੱਤਾ। ਜ਼ਖਮੀ ਹੋਏ ਪਿਤਾ ਗੱਬਰ ਨੂੰ ਹਸਪਤਾਲ ਵਿੱਚ ਇਲਾਜ ਲਈ ਭਰਤੀ ਕਰਾਇਆ ਗਿਆ ਹੈ। ਪਰਿਵਾਰ ਦਾ ਆਰੋਪ ਹੈ ਕਿ ਪੁਲਿਸ ਨਸ਼ਾ ਵੇਚਣ ਵਾਲਿਆਂ ਵਿਰੁੱਧ ਕੋਈ ਕਾਰਵਾਈ ਨਹੀਂ ਕਰ ਰਹੀ, ਜਿਸ ਦਾ ਖਮਿਆਜਾ ਉਹ ਭੁਗਤ ਰਹੇ ਨੇ, ਕਿਉਂਕਿ ਉਹ ਦਿਹਾੜੀ ਮਜ਼ਦੂਰੀ ਚਲੇ ਜਾਂਦੇ ਨੇ, ਪਿੱਛੋਂ ਚਿੱਟਾ ਵੇਚਣ ਵਾਲੇ ਉਹਨਾਂ ਦੇ ਬੱਚਿਆਂ ਨੂੰ ਚਿੱਟਾ ਵੇਚਣ ਲਈ ਆਪਣੇ ਨਾਲ ਲੈ ਜਾਂਦੇ ਨੇ। ਜੇਕਰ ਇਹਨਾਂ ਲੋਕਾਂ ਦੇ ਠੱਲ ਨਾ ਪਾਈ ਗਈ ਤਾਂ ਹੋਰ ਜਵਾਨੀ ਇਸ ਨਰਕ ਵਿੱਚ ਚਲੀ ਜਾਵੇਗੀ। ਡੀਐਸਪੀ ਕਰਨ ਸ਼ਰਮਾ ਦਾ ਕਹਿਣਾ ਹੈ, ਪੀੜਿਤ ਗੱਬਰ ਦੀ ਪਤਨੀ ਰਮਨਦੀਪ ਦੇ ਬਿਆਨਾਂ ਤੇ ਪਰਚਾ ਦਰਜ, ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਜਾਵੇਗਾ ਤੱਤਾ ਕਾਨੂੰਨ ਦੇ ਮੁਤਾਬਕ ਸਖਤ ਕਾਰਵਾਈ ਕੀਤੀ ਜਾਵੇਗੀ।
ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੇਰਾ ਨਾਮ ਜੀ ਰਮਨਦੀਪ ਕੌਰ ਆ ਜੀ, ਮੈਂ ਗੱਬਰ ਦੀ ਵਾਈਫ ਆ।
ਹਾਂਜੀ।
ਤੇ ਜੀ ਮੇਰੇ ਦੋ ਬੱਚੇ ਨੇ ਜੀ। ਦੂਜਾ ਸਾਡੇ ਗਵਾਂਢ ਜੀ ਚਿੱਟਾ ਵਿਕਦਾ ਬਹੁਤ ਜ਼ਿਆਦਾ ਤੇ ਸੋਢੀ ਨਗਰ ਆ ਜੀ, ਸਾਰਜੂ ਦਾ ਨਾਂ ਏ ਤੇ ਉਹਦਾ ਮੁੰਡਾ ਚਿੱਟਾ ਵੇਚਦਾ ਹੀ ਵੰਸ਼।
ਕਿਹੜੇ ਪਿੰਡ ਦਾ? ਹੂੰ ਹੂੰ।
ਦੋਵੇਂ ਪਿਓ ਪੁੱਤਾਂ ਨੇ ਚਿੱਟਾ ਬਹੁਤ ਜ਼ਿਆਦਾ ਹੀ ਵੇਚਦੇ ਨੇ ਤੇ ਉਹਨਾਂ ਨੇ ਜੀ ਬਹੁਤ ਪੈਸਾ ਉਹਨਾਂ ਕੋਲ ਆ। ਤੇ ਮੇਰੇ ਬੱਚੇ ਜਦੋਂ ਸਕੂਲੋਂ ਆਉਂਦੇ ਨੇ ਤੇ ਅਸੀਂ ਤਾਂ ਜੀ ਦਿਹਾੜੀ ਚਲੇ ਜਾਂਦੇ ਆ, ਮੇਰੇ ਬੱਚਿਆਂ ਨੂੰ ਮਗਰੋਂ ਜੀ ਚਿੱਟਾ ਵਿਕਾਉਣ ਨਾਲ ਲੈ ਜਾਂਦਾ ਏ। ਤੇ ਆਹ ਮੇਰਾ ਮੁੰਡਾ ਜੀ, ਨਾ ਮੇਰਾ ਮੁੰਡੇ ਆ ਜੀ, ਤੇ ਇਹਨਾਂ ਨੂੰ ਨਾਲ ਲੈ ਕੇ ਜਾਂਦੇ ਨੇ ਤੇ ਜੀ ਬਾਅਦ ਚ ਇਹਨਾਂ ਦੀਆਂ ਜੇਬਾਂ 'ਚ ਪਾਉਂਦੇ ਨੇ, ਇਹਨਾਂ ਨੂੰ ਦਸਾਂ ਵੀਹਾਂ ਦਾ ਲਾਲਚ ਦਿੰਦੇ ਨੇ ਤੇ ਜੀ ਨਾਲ ਜਾਂ ਜੇ ਅਸੀਂ ਆਪਦੇ ਮੁੰਡੇ ਨੂੰ ਰੋਕਿਆ ਜੀ, ਅਸੀਂ ਆਪਦੇ ਮੁੰਡੇ ਨੂੰ ਰੋਕਿਆ, ਸਾਡੇ ਘਰ ਆ ਕੇ ਸਾਡੇ ਗਲ ਪਏ ਨੇ ਤੇ ਮੇਰੇ ਬੰਦੇ ਦਾ ਜੀ ਇਹਨਾਂ ਨੇ ਸਿਰ ਪਾੜ ਦਿੱਤਾ। ਅਸੀਂ ਜੀ ਦਰਖਾਸਤ ਦਿੱਤੀ ਏ, ਜਦੋਂ ਦਰਖਾਸਤ ਦੇ ਕੇ ਅਸੀਂ ਆਏ ਜੀ, ਇਹਨਾਂ ਨੇ ਸਿਰ ਪਾੜ ਦਿੱਤਾ ਤੇ ਜੀ ਨਾ ਤਾਂ ਸਾਡੇ ਕੱਲਾ ਵਾਲੇ ਸੁਣਦੇ ਨੇ ਤੇ ਨਾ ਸਾਡਾ ਜੀ, ਅਸੀਂ ਸ਼ਹਿਰ ਵੀ ਗਏ ਆ, ਡੀਸੀ ਦਫ਼ਤਰ ਵੀ ਗਏ ਆ, ਸਾਡੀ ਕਿਸੇ ਨੇ ਜੀ ਕਾਰਵਾਈ ਨਹੀਂ ਕੀਤੀ ਜੀ, ਸਾਡੇ ਬਿਆਨ ਨਹੀਂ ਲੈਣ ਆਏ।
ਸਰਕਾਰ ਸਰਕਾਰ ਦਾ ਘਰ ਢਾਉਣ ਲੱਗੀ, ਤੁਸੀਂ ਕਹਿੰਦੇ ਚਿੱਟਾ ਖਤਮ ਕਰ ਦੇਣਾ।
ਘਰ ਤਾਂ
ਹੂੰ ਹੂੰ ਤੁਹਾਡੇ
ਭਗਵੰਤ ਮਾਨ ਤਾਂ ਕਹਿੰਦੇ ਨੇ ਅਸੀਂ ਚਿੱਟੇ ਖਿਲਾਫ ਅਸੀਂ ਘਰ ਢਵਾਣੇ ਪਏ ਜਿਹੜੇ ਘਰ ਵੇਚਦੇ ਨੇ, ਤੇ ਪਰ ਜੀ ਮੈਨੂੰ ਨਹੀਂ ਲੱਗਦਾ, ਮੈਨੂੰ ਤਾਂ ਲੱਗਦਾ ਪੁਲਿਸ ਸਗੋਂ ਡਰਦੀ ਆ ਚਿੱਟੇ ਵਾਲਿਆਂ ਤੋਂ। ਚਿੱਟੇ ਵਾਲੇ ਕਹਿੰਦੇ ਨੇ ਸਾਡੇ ਕੋਲ ਪੈਸਾ ਬਹੁਤ ਏ ਤੇ ਸਾਡਾ ਕੀ ਕਰ ਲਊਗਾ ਕੋਈ? ਭਗਵੰਤ ਮਾਨ ਨਹੀਂ ਕੁਝ ਕਰ ਸਕਦਾ, ਕੋਈ ਸਰਕਾਰ ਨਹੀਂ ਉਹ ਕੁਝ ਕਰ ਸਕਦੀ।
ਹੁਣ ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਇਹ ਹੈ ਜੀ ਸਾਨੂੰ ਇਨਸਾਫ ਦਿਵਾਇਆ ਜਾਵੇ ਜੀ। ਸਾਡੇ ਜੀ ਮੁੰਡੇ ਨੂੰ ਚਿੱਟੇ ਦੇ ਨਾਲ ਲਾਉਂਦੇ ਨੇ, ਕੱਲ ਨੂੰ ਵੇਚਣ ਲੱਗ ਪਵੇ ਜਾਂ ਮਰਨ ਜਾਂ ਵੇ- ਪੀਣ ਲੱਗ ਪਵੇ ਜੀ, ਇਹ ਚ ਜ਼ਿੰਮੇਦਾਰ ਸਿਰਫ ਉਹ ਹੀ ਆ ਚਿੱਟੇ ਵਾਲੇ ਹੀ।
ਮੈਂ ਸੋਢੀ ਨਗਰ ਦਾ ਜੀ ਰਹਿਣ ਵਾਲਾ, ਗੱਬਰ ਮੇਰਾ ਨਾਂ ਹੈ।
ਹਾਂਜੀ।
ਦਿਹਾੜੀ ਮਜ਼ਦੂਰੀ ਮੈਂ ਕਰਨਾ ਜੀ, ਤੇ ਮੁੰਡਾ ਮੇਰਾ ਅੱਧੀ ਰਾਤ ਘਰੇ ਵੜਿਆ ਜੀ, ਜੇ ਮੈਂ ਕੁੱਟਿਆ ਮਾਰਿਆ ਉਹਨੂੰ
ਤੇ ਕੀ ਗੱਲਬਾਤ ਹੋਈ ਫਿਰ?
ਗੱਲਬਾਤ ਜੀ, ਜੇ ਮੈਂ ਮੁੰਡੇ ਨੂੰ ਮਾਰਿਆ ਤੇ ਫਿਰ ਮੇਰੇ ਨੂੰ ਇੱਟਾਂ ਚਲਾਉਣ ਲੱਗ ਪਿਆ ਜੀ।
ਕਿਹਨਾਂ ਨੇ ਚਲਾਇਆ?
ਗਵਾਂਢੀ ਜੀ ਨਾਲ ਮੇਰੇ।
ਕੀ ਰੋਕਿਆ ਤੁਸੀਂ ਆਦੇ ਨਾਲ ਬੱਚੇ ਨੂੰ?
ਹਾਂ ਵੀ ਮੈਂ ਆਖਿਆ ਵੀ ਜੀ ਤੈਨੂੰ ਵੀ ਬਣਾਉਣਗੇ ਇਹੋ ਜਿਹਾ।
ਸਾਨੂੰ ਲੈ ਜਾਂਦੇ ਨੇ ਨਾਲ?
ਹਾਂਜੀ, ਨਾਲ ਲੈ ਜਾਂਦੇ ਨੇ ਤੇ ਬਾਅਦ ਚ ਲੜ ਪਏ ਜੀ ਮੇਰੇ ਨਾਲ ਇੱਟਾਂ।
ਕੀ ਕਰਵਾਉਂਦੇ ਨੇ ਤੇ ਕੋਲ?
ਇਹਦੇ ਤੋਂ ਚਿੱਟਾ ਵਿਕਾਉਂਦੇ ਜੀ।
ਅੱਛਾ, ਤੁਸੀਂ ਰੋਕਿਆ ਤੇ ਉਹਨਾਂ ਨੇ ਤੁਹਾਡੇ ਤੇ ਹਮਲਾ ਕਰਤਾ?
ਹਾਂਜੀ। ਹਾਂਜੀ, ਇੱਟਾਂ ਚਲਾਈਆਂ ਜੀ ਮੇਰੇ।
ਘਰੇ ਆ ਕੇ ਚਲਾਈਆਂ।
ਠੀਕ ਹੈ, ਤੁਹਾਡੇ ਤੇ ਹਮਲਾ ਕਰਤਾ ਘਰੇ ਆ ਕੇ?
ਹਾਂਜੀ।
ਕੰਮ ਤੋਂ ਆਏ ਜੇ ਉਦੋਂ ਹੀ ਹਮਲਾ ਕਰਤਾ ਤੁਹਾਡੇ?
ਹਾਂ ਜੀ, ਮੈਂ ਕੰਮ ਤੋਂ ਆਇਆ ਹੀ ਹਾਂ ਜੀ ਤੇ ਇਹਨਾਂ ਨੇ ਇੱਟਾਂ ਚਲਾਈਆਂ ਮੇਰਾ ਤੇ ਮੁੰਡੇ ਨੂੰ ਲੜਿਆ ਜੀ ਮੈਂ।
ਹਾਂ।
ਹਾਂ, ਤੇ ਇਹ- ਇਹਨੇ ਇੱਟ ਕਹਿੰਦਾ ਤੂੰ ਆਪਦੇ ਮੁੰਡੇ ਨੂੰ ਕਿਉਂ ਰੋਕਣਾ ਮੇਰੇ ਨਾਲ।
ਹੁਣ ਕਾਰਵਾਈ ਹੋਣੀ ਚਾਹੀਦੀ।
ਹਾਂਜੀ ਹਾਂਜੀ, ਇਹਦੇ ਨਾਲ ਪੂਰੀ ਇਹਦੀ ਲੱਤ ਬਾਂਹ ਟੁੱਟਣੀ ਚਾਹੀਦੀ ਜੀ, ਇਹਨੂੰ ਸਰਖਾ ਇਹਨੂੰ ਜੇਲ੍ਹ 'ਚ ਭੇਜਿਆ ਜਾਵੇ ਜੀ।
ਠੀਕ।
ਨਾਮ ਜੀ ਸ- ਸਤਨਾਮ ਜੀ, ਮੈਂ ਛੇਵੀਂ ਕਲਾਸ ਚ ਪੜ੍ਹਦਾ ਵਾਂ।
ਸਤਨਾਮ, ਛੇਵੀਂ ਚ ਪੜ੍ਹਦੇ ਹੋ?
ਹਾਂਜੀ।
ਤੇ ਉਸ ਤੋਂ ਬਾਅਦ ਕੀ ਕਰਦੇ ਹੋ?
ਉਸ ਤੋਂ ਬਾਅਦ ਜੀ ਅਸੀਂ ਜੀ ਖੇਡਦੇ ਹੁੰਦੇ ਤੇ ਸਾਡੀ ਜੇਬ 'ਚ ਜੀ ਹਮ, ਗੁਆਂਢੀ ਜੀ ਸਾਡੇ ਜੀ ਪੁੜੀਆਂ ਪਾ ਦਿੰਦੇ ਜੇਬ 'ਚ। ਬੱਚੇ ਸਾਨੂੰ ਕੱਚੇ ਰਾਹ ਕੱਚੇ ਰਾਹ ਤੇ ਲੈ ਜਾਂਦੇ ਜੀ ਚਿੱਟਾ ਵਿਕਾਉਣ ਜੀ।
ਕਾਹਦੀਆਂ? ਕਾਹਦੀਆਂ ਪੁੜੀਆਂ ਪਾਉਂਦੇ ਨੇ?
ਚਿੱਟੇ ਦੀਆਂ ਜੀ।
ਅੱਛਾ, ਕੀ ਕਹਿੰਦੇ ਨੇ?
ਕਹਿੰਦੇ ਜੀ ਇਹ ਤੁਹਾਨੂੰ ਅਸੀਂ ਦਸ ਵੀਹ ਰੁਪਈਏ ਦੇਵਾਂਗੇ ਤੇ ਤੁਸੀਂ ਨਾ ਚਿੱਟਾ ਫੜਾ ਆਇਆ ਜੀ।
ਅੱਛਾ, ਉਹਨੂੰ ਫੜਾ ਕੇ ਆਉਣਾ।
ਗੱਡੀਆਂ ਆਉਂਦੀਆਂ ਜੀ ਦੂਰੋਂ ਦੂਰੋਂ।
ਜੀ, ਪਿਛਲੇ ਦਿਨਾਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ, ਜਿਸ ਵਿੱਚ ਇੱਕ ਲੇਡੀ ਨਾਮਕ ਰਮਨਦੀਪ ਕੌਰ ਵਾਸੀ ਪਿੰਡ ਸੋਢੀ ਨਗਰ ਇਹ ਇਲਜ਼ਾਮ ਲਾ ਰਹੀ ਹੈ ਕੁਝ ਬੰਦਿਆਂ ਤੇ ਕਿ ਜੋ ਪਿੰਡ 'ਚ ਨਸ਼ਾ ਵੇਚਣ ਦੇ ਆਦੀ ਨੇ, ਉਹ ਹੁਣ ਬੱਚਿਆਂ ਨੂੰ ਮਜਬੂਰ ਕਰ ਰਹੇ ਨਸ਼ਾ ਵੇਚਣ ਲਈ ਤੇ ਬੱਚਿਆਂ ਤੋਂ ਨਸ਼ਾ ਵਿਕਾ ਰਹੇ ਨੇ। ਜਦੋਂ ਉਸ ਲੇਡੀ ਦੇ ਬੱਚਿਆਂ ਤੋਂ ਨਸ਼ਾ ਵਿਕਾਉਣ ਤੋਂ ਉਹਨਾਂ ਨੇ ਮਨਾ ਕੀਤਾ ਤਾਂ ਉਸ ਦੇ ਲੇਡੀ ਦੇ ਪਤੀ ਨਾਲ ਕੁੱਟਮਾਰ ਕੀਤੀ ਗਈ ਹੈ। ਜੀ, ਇਹਦੇ ਬਾਰੇ ਮੈਂ ਇਹ ਦੱਸਣਾ ਚਾਹੁੰਦਾ ਕਿ ਹਜੇ ਤੱਕ ਪੁਲਿਸ ਨੂੰ ਇਸ ਮਾਮਲੇ ਦੇ ਸੰਬੰਧੀ ਕੋਈ ਐਮਐਲਆਰ ਰਿਸੀਵ ਨਹੀਂ ਹੋਈ ਹਸਪੀਟਲ ਤੋਂ, ਪਰ ਫਿਰ ਵੀ ਇਸ ਮਾਮਲੇ ਨੂੰ ਬਹੁਤ ਗੰਭੀਰਤਾ ਨਾਲ ਦੇਖਦੇ ਹੋਏ ਅਸੀਂ ਲੇਡੀ ਕੋਲ ਜਾ ਕੇ ਪੁੱਛਗਿੱਛ ਕੀਤੀ ਹੈ ਅਤੇ ਜਿਹੜੇ ਬੰਦਿਆਂ ਤੇ ਉਹਨਾਂ ਨੇ ਇਹ ਇਲਜ਼ਾਮ ਲਾਇਆ, ਉਹ ਬੰਦੇ ਹਜੇ ਤੱਕ ਪਿੰਡ 'ਚ ਤਸਦੀਕ ਨਹੀਂ ਹੋਏ। ਫਿਰ ਵੀ ਲਗਾਤਾਰ ਪਿੰਡ 'ਚ ਛਾਪੇਮਾਰੀ ਕੀਤੀ ਜਾ ਰਹੀ ਹੈ ਅਤੇ ਲੇਡੀ ਦੇ ਸਟੇਟਮੈਂਟ ਰਿਕਾਰਡ ਕਰਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਸੈਕਸ਼ਨਸ 'ਚ ਐਫ ਆਈ ਆਰ ਰਜਿਸਟਰ ਕੀਤੀ ਜਾਊਗੀ।
Theth Punjabi Tv ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।